ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਚਮਕੌਰ ਦੀ ਜੰਗ ਦੀ ਅੰਤਿਮ ਸ਼ਹੀਦ ਬੀਬੀ ਹਰਸ਼ਰਨ ਕੌਰ ਜੀ ਬਾਰੇ, ਜਿਨ੍ਹਾਂ ਨੇ ਲੱਖਾਂ ਦੀ ਫੌਜ ਦੇ ਘੇਰੇ 'ਚੋਂ ਚਕਮਾ ਦੇ ਕੇ ਕੁੱਤੇ ਕਾਵਾਂ ਦੇ ਨੋਚਣ ਲਈ ਲਵਾਰਿਸ ਛੱਡੀਆਂ 40 ਸਿੰਘਾਂ ਦੀਆਂ ਤੇ ਦੋ ਵੱਡੇ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਦਾ ਅੰਤਿਮ ਸੰਸਕਾਰ ਕੀਤਾ ਸੀ। 10 ਲੱਖ ਦੀ ਮੁਗਲ ਫੌਜ ਨਾਲ ਮੁਕਾਬਲਾ ਕਰਦਿਆਂ 40 ਸਿੰਘ ਚਮਕੌਰ ਦੀ ਜੰਗ ਮੈਦਾਨ ਵਿੱਚ ਸ਼ਹੀਦ ਹੋ ਚੁੱਕੇ ਸੀ। ਪਰ ਆਪਣੀ ਫੌਜ ਦਾ ਹੋਇਆ ਭਾਰੀ ਨੁਕਸਾਨ ਵੇਖ ਕੇ ਤੇ ਉਸ ਤੋਂ ਵੀ ਵੱਧ ਗੁਰੂ ਸਾਹਿਬ ਦੇ ਉੱਥੋਂ ਸੁਰੱਖਿਅਤ ਨਿਕਲ ਜਾਣ ਤੇ ਸਰਹੰਦ ਦਾ ਵਜ਼ੀਰ ਖਾਂ ਬੁਰੀ ਤਰ੍ਹਾਂ ਬੌਖਲਾਇਆ ਹੋਇਆ ਸੀ। ਉਸਨੇ ਫੌਜ ਦੇ ਮੁਗਲ ਸਿਪਾਹੀਆਂ ਦੀਆਂ ਲਾਸ਼ਾਂ ਨੂੰ ਸੰਭਾਲਣ ਦਾ ਹੁਕਮ ਦਿੰਦੇ ਹੋਏ ਚਾਰੇ ਪਾਸੇ ਦੇ ਪਿੰਡਾਂ ਵਿੱਚ ਇਹ ਮਿਆਦੀ ਕਰਵਾਤੀ ਕਿ ਹਕੂਮਤ ਦੇ ਬਾਗੀ ਗੁਰੂ ਗੋਬਿੰਦ ਸਿੰਘ ਦੇ ਦੋਵੇਂ ਪੁੱਤਰ ਤੇ ਉਸਦੇ ਸਾਰੇ ਸਿੰਘ ਮੌਤ ਦੇ ਘਾਟ ਉਤਾਰ ਦਿੱਤੇ ਗਏ ਨੇ ਤੇ ਉਹਨਾਂ ਦੀਆਂ ਲੋਥਾਂ ਐਸੇ ਤਰ੍ਹਾਂ ਚਮਕੌਰ ਦੇ ਜੰਗ ਮੈਦਾਨ ਵਿੱਚ ਰੁਲਦੀਆਂ ਰਹਿਣਗੀਆਂ। ਕਾਂ, ਕੁੱਤੇ ਤੇ ਇੱਲਾਂ ਇਹਨਾਂ ਦੀਆਂ ਲਾਸ਼ਾਂ ਨੂੰ ਨੋਚ-ਨੋਚ ਕੇ ਖਾ ਜਾਣਗੇ। ਜੇ ਕੋਈ ਵੀ ਮਰਦ ਜਾਂ ਔਰਤ ਲਾਸ਼ਾਂ ਦੇ ਨੇੜੇ-ਤੇੜੇ ਵੀ ਨਜ਼ਰ ਆਇਆ ਤਾਂ ਉਹ ਆਪਣੀ ਮਾੜੀ ਹਾਲਤ ਦਾ ਆਪ ਜ਼ਿੰਮੇਵਾਰ ਹੋਵੇਗਾ। ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਛਾ ਗਈ। ਲੋਕਾਂ ਦੇ ਮਨਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਸਵਾਲ ਉੱਠਣ ਲੱਗ ਪਏ ਕਿ ਸਾਹਿਬਜ਼ਾਦਿਆਂ ਦੀਆਂ ਪਵਿੱਤਰ ਦੇਹਾਂ ਦਾ ਅੰਤਿਮ ਸੰਸਕਾਰ ਨਹੀਂ ਹੋ ਪਾਊਗਾ? ਕੀ ਉਹਨਾਂ ਸ਼ਹੀਦ ਸਿੰਘਾਂ ਦੀਆਂ ਦੇਹਾਂ ਦੀ ਬੇਅਦਬੀ ਐਸੇ ਤਰ੍ਹਾਂ ਹੀ ਹੁੰਦੀ ਰਹੂਗੀ? ਇਹ ਮਿਆਦੀ ਚਮਕੌਰ ਦੇ ਗੁਆਂਢੀ ਪਿੰਡ ਰਾਏਪੁਰ ਵਿੱਚ ਵੀ ਹੋਈ। ਉੱਥੋਂ ਦਾ ਇੱਕ ਗੁਰਸਿੱਖ ਭਾਈ ਪ੍ਰੀਤਮ ਸਿੰਘ ਵੀ ਐਸੇ ਜੰਗ ਵਿੱਚ ਸ਼ਹੀਦ ਹੋਏ ਸੀ। ਹਾਲਾਂਕਿ ਥੋੜ੍ਹਾ ਸਮਾਂ ਪਹਿਲਾਂ ਹੀ ਉਹਨਾਂ ਦਾ ਵਿਆਹ ਹੋਇਆ ਸੀ ਤੇ ਮਗਰੋਂ ਪਰਿਵਾਰ ਵਿੱਚ ਹੁਣ ਉਹਨਾਂ ਦੀ ਬਜ਼ੁਰਗ ਮਾਤਾ ਜੀ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਹਰਸ਼ਰਨ ਕੌਰ ਜੀ ਹੀ ਰਹਿ ਗਏ ਸੀ। ਬੀਬੀ ਹਰਸ਼ਰਨ ਕੌਰ ਜੀ ਨੇ ਆਪਣੀ ਮਾਤਾ ਜੀ ਨੂੰ ਕਿਹਾ ਕਿ ਮਾਤਾ ਜੀ, ਮੈਥੋਂ ਉਹਨਾਂ ਬਹਾਦਰ ਸਿੰਘਾਂ ਦੇ ਪਵਿੱਤਰ ਸਰੀਰਾਂ ਦੀ ਬੇਅਦਬੀ ਹੁੰਦੀ ਦੇਖੀ ਨਹੀਂ ਜਾਂਦੀ। ਮੈਂ ਉੱਥੇ ਜਾਵਾਂਗੀ ਤੇ ਜਾ ਕੇ ਉਹਨਾਂ ਸਭ ਦਾ ਅੰਤਿਮ ਸੰਸਕਾਰ ਕਰਾਂਗੀ। ਮਾਤਾ ਜੀ ਨੇ ਕਿਹਾ ਕਿ ਧੀਏ, ਇਹ ਕੰਮ ਇੰਨਾ ਸੌਖਾ ਨਹੀਂ। ਤੂੰ ਮਿਆਦੀ ਨਹੀਂ ਸੁਣੀ, ਉੱਥੇ ਫੌਜ ਦਾ ਸਖਤ ਪਹਿਰਾ ਹੈ ਤੇ ਨਾਲੇ ਤੂੰ ਉੱਥੇ ਇਕੱਲੀ 40 ਸਰੀਰ ਕਿਵੇਂ ਸਾਂਭੇਂਗੀ? ਬੀਬੀ ਹਰਸ਼ਰਨ ਕੌਰ ਨੇ ਕਿਹਾ ਕਿ ਮਾਤਾ ਜੀ, ਮੈਂ ਅਰਦਾਸ ਕਰ ਚੁੱਕੀ ਹਾਂ, ਅਕਾਲ ਪੁਰਖ ਆਪੇ ਸਹਾਈ ਹੋਣਗੇ। ਤੇ ਮਾਤਾ ਜੀ ਨੇ ਕਿਹਾ, ਪਰ ਤੂੰ ਖੁੱਲ੍ਹੇ ਮੈਦਾਨ ਵਿੱਚ ਖਿੱਲਰੀਆਂ ਹਜ਼ਾਰਾਂ ਲਾਸ਼ਾਂ ਵਿੱਚੋਂ 40 ਸਿੰਘਾਂ ਨੂੰ ਪਛਾਣੇਂਗੀ ਕਿਵੇਂ? ਤੇ ਉਹ ਵੀ ਇੰਨੇ ਘੁੱਪ ਹਨੇਰ ਵਿੱਚ। ਬੀਬੀ ਹਰਸ਼ਰਨ ਕੌਰ ਜੀ ਨੇ ਕਿਹਾ ਕਿ ਉਹਨਾਂ ਦੇ ਹੱਥਾਂ ਵਿੱਚ ਪਾਏ ਕੜਿਆਂ ਤੋਂ, ਲੰਬੇ ਕੇਸ ਤੇ ਉਹਨਾਂ ਦੇ ਸਿਰ ਤੇ ਸਜਾਏ ਦੁਮਾਲਿਆਂ ਤੋਂ। ਇਸ ਤੋਂ ਬਾਅਦ ਬੀਬੀ ਹਰਸ਼ਰਨ ਕੌਰ ਜੀ ਨੇ ਆਪਣੀ ਕਮਰ ਤੇ ਇੱਕ ਸ਼ਮਸ਼ੀਰ ਕੱਸੀ ਤੇ ਉੱਥੋਂ ਚਾਦਰ ਦੀ ਬੁੱਕਲ ਮਾਰ ਕੇ ਗੜ੍ਹੀ ਵੱਲ ਰਵਾਨਾ ਹੋ ਗਏ।
ਗੜ੍ਹੀ ਦੇ ਨੇੜੇ ਪਹੁੰਚ ਕੇ ਇੱਕ ਦਰਖਤ ਦੇ ਓਹਲੇ ਲੁਕ ਕੇ ਦਿਨ ਢਲਣ ਤੇ ਸਿਪਾਹੀਆਂ ਦੀ ਹਿਲਜੁਲ ਰੁਕਣ ਦੀ ਉਡੀਕ ਕਰਨ ਲੱਗ ਪਏ। ਪੋਹ ਦਾ ਮਹੀਨਾ ਸੀ, ਅੱਤ ਦੀ ਠੰਡ ਪੈ ਰਹੀ ਸੀ। ਦਿਨ ਢਲਿਆ ਤਾਂ ਇਲਾਕੇ ਨੂੰ ਧੁੰਦ ਤੇ ਹਨੇਰੇ ਨੇ ਘੇਰ ਲਿਆ। ਸਿਪਾਹੀ ਆਪਣੇ ਸਾਥੀਆਂ ਦੀਆਂ ਲਾਸ਼ਾਂ ਨੂੰ ਠਿਕਾਣੇ ਲਾਉਣ ਦਾ ਕੰਮ ਛੱਡ ਕੇ ਤੰਬੂਆਂ ਦੇ ਵਿੱਚ ਵੜ ਗਏ। ਇਸ ਤੋਂ ਬਾਅਦ ਇਹ ਸ਼ੇਰ ਦਿਲ ਸਿੰਘਣੀ ਨੇ ਸ਼ਹੀਦਾਂ ਦੀਆਂ ਦੇਹਾਂ ਨੂੰ ਸੰਭਾਲਣ ਦਾ ਕੰਮ ਸ਼ੁਰੂ ਕੀਤਾ। ਪੰਜਾਬਣ ਜੁੱਸੇ ਦੀ ਮਾਲਕਣ ਹਰਸ਼ਰਨ ਕੌਰ ਹੌਲੇ ਸਰੀਰਾਂ ਨੂੰ ਤਾਂ ਆਪਣੀਆਂ ਬਾਹਾਂ ਵਿੱਚ ਹੀ ਚੁੱਕ ਕੇ ਲੈ ਗਏ ਤੇ ਭਾਰੇ ਸਰੀਰ ਆਪਣੀਆਂ ਪਿੱਠ ਤੇ ਲੱਦ ਕੇ ਇੱਕ ਸਾਫ਼ ਥਾਂ ਤੇ ਲਿਜਾ ਕੇ ਸਤਿਕਾਰ ਸਹਿਤ ਇੱਕ ਦੇ ਇੱਕ ਉੱਪਰ ਉਹਨਾਂ ਨੂੰ ਚਿਣਦੇ ਗਏ। ਸਿੰਘਾਂ ਦੇ ਪਹਿਲੇ ਕੁਝ ਸਰੀਰਾਂ ਵਿੱਚੋਂ ਹੀ ਉਸ ਨੂੰ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦਾ ਸਰੀਰ ਲੱਭ ਗਿਆ। ਜਦ ਉਹਨਾਂ ਨੇ ਜੁਝਾਰ ਸਿੰਘ ਦੇ ਕੋਮਲ ਕਲੇਜੇ 'ਚੋਂ ਚੁੱਭਿਆ ਤੀਰ ਕੱਢਿਆ ਤਾਂ ਉਹਨਾਂ ਦੀਆਂ ਭੁੱਬਾਂ ਨਿਕਲ ਗਈਆਂ, ਪਰ ਕਿਸੇ ਤਰ੍ਹਾਂ ਉਹਨਾਂ ਨੇ ਆਪਣਾ ਰੋਣਾ ਰੋਕਿਆ, ਕਿਉਂਕਿ ਇੱਕ ਛੋਟੀ ਜਿਹੀ ਆਵਾਜ਼ ਉਹਨਾਂ ਦਾ ਪੂਰਾ ਮਨੋਰਥ ਨਾਕਾਮ ਕਰ ਸਕਦੀ ਸੀ। ਉਹ ਸਾਹਿਬਜ਼ਾਦਾ ਜੁਝਾਰ ਸਿੰਘ ਦੇ ਸਰੀਰ ਨੂੰ ਆਪਣੀਆਂ ਬਾਹਾਂ ਵਿੱਚ ਚੁੱਕ ਕੇ ਚਿਖਾ ਵਾਲੀ ਥਾਂ ਤੇ ਲੈ ਗਏ। ਹੁਣ ਤੱਕ ਅੱਧੀ ਰਾਤ ਬੀਤ ਚੁੱਕੀ ਸੀ। ਉਹ ਕਦੀ ਕਿਸੇ ਸਿੰਘ ਦਾ ਵੱਢਿਆ ਹੱਥ ਲੱਭਦੀ ਤੇ ਕਦੀ ਕਿਸੇ ਦੀ ਲੱਤ। ਸਿੰਘਾਂ ਦੇ ਭਾਰੀ ਸਰੀਰ ਪਿੱਠ ਤੇ ਲੱਦ ਕੇ ਉਹ ਲਹੂ ਡੁੱਲਣ ਕਾਰਨ ਹੋਏ ਚਿੱਕੜ 'ਚੋਂ ਤਿਲਕਣ ਤੋਂ ਬਚਦੀ ਬਚਾਉਂਦੀ 30 ਤੋਂ ਵੱਧ ਸਿੰਘਾਂ ਦੇ ਸਰੀਰ ਇਕੱਠੇ ਕਰ ਚੁੱਕੀ ਸੀ। ਰਾਤ ਦਾ ਪਾਲਾ ਆਪਣੇ ਸਿਖਰ ਤੇ ਸੀ। ਉਹ ਥੱਕ ਕੇ ਚੂਰ ਹੋ ਗਈ ਸੀ ਤੇ ਉਸ ਦਾ ਸਾਰਾ ਸਰੀਰ ਦੁਖ ਰਿਹਾ ਸੀ। ਮਨ ਤਾਂ ਕੀਤਾ ਕਿ ਬੈਠ ਕੇ ਕੁਝ ਚਿਰ ਆਰਾਮ ਕਰ ਲਵੇ, ਪਰ ਉਹ ਬੈਠ ਕਿਵੇਂ ਸਕਦੇ ਸੀ? ਅਜੇ ਉਹਨਾਂ ਦਾ ਮਨੋਰਥ ਪੂਰਾ ਨਹੀਂ ਸੀ ਹੋਇਆ। ਅਜੇ ਉਹਨਾਂ ਨੂੰ ਨਾ ਤਾਂ ਆਪਣੇ ਪਤੀ ਦਾ ਸਰੀਰ ਲੱਭਿਆ ਸੀ ਤੇ ਨਾ ਹੀ ਸਾਹਿਬਜ਼ਾਦਾ ਅਜੀਤ ਸਿੰਘ ਦਾ। ਜੰਗੇ ਮੈਦਾਨ ਵਿੱਚ ਖਿੱਲਰੀਆਂ ਹਜ਼ਾਰਾਂ ਲਾਸ਼ਾਂ ਦੀ ਫਰੋਲਾ ਫਰਾਲੀ ਕਰਦਿਆਂ ਆਖਿਰਕਾਰ ਉਹਨਾਂ ਨੂੰ ਆਪਣੇ ਪਤੀ ਦਾ ਸਰੀਰ ਲੱਭ ਹੀ ਗਿਆ। ਉਹਨਾਂ ਨੇ ਪ੍ਰੇਮ ਨਾਲ ਆਪਣੇ ਸਿਰ ਤੇ ਸਾਈਂ ਦਾ ਸਰੀਰ ਆਪਣੀ ਗੋਦ ਵਿੱਚ ਰੱਖਿਆ ਤੇ ਚਿਹਰੇ ਤੇ ਲੱਗਿਆ ਲਹੂ ਸਾਫ਼ ਕੀਤਾ। ਉਹਨਾਂ ਦਾ ਜੀ ਤਾਂ ਨਹੀਂ ਸੀ ਕਰ ਰਿਹਾ ਉੱਠਣ ਨੂੰ, ਪਰ ਸਮਾਂ ਬਹੁਤ ਘੱਟ ਰਹਿ ਗਿਆ ਸੀ। ਆਪਣੇ ਪਤੀ ਦੀ ਲਾਸ਼ ਨੂੰ ਵੀ ਉਹ ਪਿੱਠ ਤੇ ਲੱਦ ਕੇ ਉਹ ਉਸੇ ਚਿਖਾ ਵੱਲ ਲੈ ਗਏ। ਰਾਤ ਦਾ ਤੀਸਰਾ ਪਹਿਰ ਆ ਗਿਆ ਸੀ, ਪਰ ਬੀਬੀ ਜੀ ਨੂੰ ਇਹ ਚਿੰਤਾ ਵੱਢ-ਵੱਢ ਕੇ ਖਾ ਰਹੀ ਸੀ ਕਿ ਅਜੇ ਤੱਕ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਦੇਹ ਸਰੀਰ ਨਹੀਂ ਸੀ ਮਿਲਿਆ। ਉਹ ਪੂਰੇ ਜੰਗੇ ਮੈਦਾਨ ਵਿੱਚ ਕਾਫੀ ਚਿਰ ਲੱਭਦੇ ਰਹੇ। ਐਸੇ ਦੌਰਾਨ ਸਿਪਾਹੀਆਂ ਨੂੰ ਉੱਥੇ ਕਿਸੇ ਦੇ ਹੋਣ ਦਾ ਸ਼ੱਕ ਪੈ ਗਿਆ। ਹਰਸ਼ਰਨ ਕੌਰ ਨੇ ਧੁੰਦ ਵਿੱਚ ਨਿਗਾਹ ਟਿਕਾ ਕੇ ਦੇਖਿਆ ਤਾਂ ਕੁਝ ਸਿਪਾਹੀ ਮਿਸ਼ਾਲਾਂ ਫੜ ਕੇ ਉਹਨਾਂ ਦੇ ਵੱਲ ਹੀ ਤੁਰੇ ਨਜ਼ਰ ਆ ਰਹੇ ਸੀ।
ਉਹ ਫੱਟ ਦੇਣੇ ਲਾਸ਼ ਬਣ ਕੇ ਲਾਸ਼ਾਂ ਦੇ ਢੇਰ ਵਿੱਚ ਲਿਟ ਗਏ। ਸਿਪਾਹੀਆਂ ਦੀ ਟੁਕੜੀ ਉਸ ਨੂੰ ਮਿੱਧਦੀ ਹੋਈ ਉਹਨਾਂ ਦੇ ਉੱਪਰੋਂ ਦੀ ਲੰਘ ਗਈ। ਆਖਿਰਕਾਰ ਜਦੋਂ ਸਿਪਾਹੀ ਆਪਣੀ ਤਸੱਲੀ ਕਰਕੇ ਵਾਪਿਸ ਮੁੜ ਗਏ ਤਾਂ ਸਿੰਘਣੀ ਇੱਕ ਵਾਰ ਫਿਰ ਆਪਣੇ ਕੰਮ ਤੇ ਜੁਟ ਗਈ ਤੇ ਅੰਤ ਵਿੱਚ ਉਹ ਸਾਹਿਬਜ਼ਾਦੇ ਦੇ ਸਰੀਰ ਨੂੰ ਲੱਭਣ ਵਿੱਚ ਕਾਮਯਾਬ ਹੋ ਗਏ। ਜੰਗੇ ਮੈਦਾਨ ਵਿੱਚ ਜਿੱਥੇ ਲੋਕਾਂ ਦਾ ਸਭ ਤੋਂ ਵੱਡਾ ਢੇਰ ਲੱਗਿਆ ਸੀ, ਸਾਹਿਬਜ਼ਾਦਾ ਅਜੀਤ ਸਿੰਘ ਦਾ ਸਰੀਰ ਉੱਥੇ ਹੀ ਪਿਆ ਸੀ। ਇਹ ਸਾਰੇ ਸਿਪਾਹੀ ਸਾਹਿਬਜ਼ਾਦੇ ਨੇ ਹੀ ਮਾਰ ਸੁੱਟੇ ਸੀ। ਸਾਹਿਬਜ਼ਾਦਾ ਅਜੀਤ ਸਿੰਘ ਦੇ ਆਪਣੇ ਸਰੀਰ ਵਿੱਚੋਂ ਵੀ ਬਹੁਤ ਸਾਰੇ ਤੀਰ ਆਰ-ਪਾਰ ਹੋਏ ਪਏ ਸੀ। ਬੀਬੀ ਹਰਸ਼ਰਨ ਕੌਰ ਜੀ ਨੇ ਸਾਰੇ ਤੀਰ ਕੱਢੇ ਤੇ ਸਾਹਿਬਜ਼ਾਦੇ ਦੀ ਦੇਹ ਆਪਣੇ ਮੋਢਿਆਂ ਤੇ ਲੱਦ ਕੇ ਚਿਖਾ ਵੱਲ ਲੈ ਗਏ ਤੇ ਉੱਥੇ ਲਿਜਾ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਦੇ ਸਰੀਰ ਕੋਲ ਲਿਟਾ ਦਿੱਤਾ ਤੇ ਹੁਣ ਫੁਰਤੀ ਨਾਲ ਸਾਰੇ ਸਰੀਰਾਂ ਨੂੰ ਅਗਨ ਭੇਟ ਕਰਨ ਦੀ ਤਿਆਰੀ ਵਿੱਚ ਜੁਟ ਗਏ। ਜਿੰਨੀਆਂ ਹੋ ਸਕੀਆਂ ਲੱਕੜਾਂ ਚਿਖਾ ਨਾਲ ਜੋੜਨ ਤੋਂ ਬਾਅਦ ਉਹ ਆਪਣੇ ਨਾਲ ਲਿਆਂਦੀਆਂ ਤੇਲ ਜਾਂ ਘਿਓ ਦੀਆਂ ਦੋ ਗਾਗਰਾਂ ਨਾਲ ਸਾਰੀਆਂ ਚਿਖਾ ਤੇ ਚੰਗੀ ਤਰ੍ਹਾਂ ਛਿੜਕਾਅ ਕਰ ਦਿੱਤਾ। ਵੈਸੇ ਬਹੁਤ ਸਾਰੇ ਇਤਿਹਾਸਕਾਰਾਂ ਨੇ ਇੱਥੇ ਲੱਕੜੀਆਂ ਬਾਲਣ ਦੇ ਨਾਲ ਸਸਕਾਰ ਕਰਨ ਦੀ ਗੱਲ ਵੀ ਲਿਖੀ ਹੋਈ ਹੈ, ਪਰ ਇਹ ਨੂੰਹ ਸੱਸ ਦੀ ਗੱਲਬਾਤ, ਇਹ ਦੇਹਾਂ ਨੂੰ ਆਪਣੀ ਪਿੱਠ ਤੇ ਲੱਦ ਕੇ ਲਿਆਉਣਾ ਤੇ ਉਹਨਾਂ ਦਾ ਸਰੀਰ ਦੁਖਣਾ ਕਿਸੇ ਨੇ ਉੱਥੇ ਕੋਲ ਖਲੋ ਕੇ ਨਹੀਂ ਦੇਖਿਆ। ਇਹਨਾਂ 'ਚੋਂ ਕਾਫੀ ਗੱਲਾਂ ਇਤਿਹਾਸਕਾਰਾਂ ਨੇ ਆਪਣੀ ਕਲਪਨਾ ਨਾਲ ਹੀ ਲਿਖੀਆਂ ਨੇ। ਐਸੇ ਤਰ੍ਹਾਂ ਹੀ ਇੱਕ ਇਤਿਹਾਸਿਕ ਕਿਤਾਬ ਦੇ ਵਿੱਚ ਲੇਖਕ ਨੇ ਇਸ ਤਰ੍ਹਾਂ ਦੇ ਕਿਸੇ ਤੇਲ ਜਾਂ ਘਿਓ ਦੀ ਗੱਲ ਲਿਖੀ ਹੈ। ਆਮ ਤੌਰ ਤੇ ਇੱਕ ਸਸਕਾਰ ਵਿੱਚ ਕਈ ਮਣ ਲੱਕੜਾਂ ਦੀ ਲੋੜ ਪੈ ਜਾਂਦੀ ਹੈ ਤੇ ਜਿੱਥੇ 40 ਦੇਹਾਂ ਦਾ ਇਕੱਠਾ ਸਸਕਾਰ ਕੀਤਾ ਜਾਣਾ ਹੋਵੇ, ਉੱਥੇ ਕਿੰਨੀ ਲੱਕੜ ਦੀ ਲੋੜ ਪਈ ਹੋਊਗੀ। ਤੇ ਇਹੋ ਜਿਹੇ ਹਾਲਾਤਾਂ ਵਿੱਚ ਬੀਬੀ ਸ਼ਰਨ ਕੌਰ ਨੇ ਇਸ ਕੰਮ ਨੂੰ ਨੇਪਰੇ ਚਾੜ੍ਹਿਆ। ਇਹ ਤੇਲ ਜਾਂ ਘਿਓ ਵਾਲੀ ਗੱਲ ਅਸਲੀਅਤ ਦੇ ਜ਼ਿਆਦਾ ਨੇੜੇ ਲੱਗਦੀ ਹੈ। ਜਿਵੇਂ ਹੀ ਅੱਗ ਦੇ ਭਾਂਬੜ ਮੱਚਣੇ ਸ਼ੁਰੂ ਹੋਏ, ਸਿਪਾਹੀ ਹੈਰਾਨ ਹੋ ਕੇ ਚਿਖਾ ਵੱਲ ਭੱਜੇ। ਉਹਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨੀ ਚਾਹੀ, ਪਰ ਬੀਬੀ ਸ਼ਮਸ਼ੀਰ ਨੂੰ ਬੇਮਿਆਨ ਕਰਕੇ ਸ਼ੇਰਨੀ ਵਾਂਗ ਉਹਨਾਂ ਤੇ ਟੁੱਟ ਪਏ। ਕਈਆਂ ਨੂੰ ਮਾਰ ਮੁਕਾਇਆ ਤੇ ਕਈਆਂ ਨੂੰ ਫੱਟੜ ਕਰਕੇ ਸੁੱਟ ਦਿੱਤਾ। ਕਾਫੀ ਚਿਰ ਬੀਬੀ ਸਿਪਾਹੀਆਂ ਦੇ ਨਾਲ ਸੰਘਰਸ਼ ਕਰਦੇ ਰਹੇ, ਪਰ ਆਖਿਰਕਾਰ ਇੱਕ ਨੇਜਾ ਉਹਨਾਂ ਦੀ ਵੱਖੀ ਵਿੱਚੋਂ ਆਰ-ਪਾਰ ਹੋ ਗਿਆ। ਤਲਵਾਰ ਹੱਥੋਂ ਸੁੱਟ ਗਈ ਤੇ ਉਹ ਚੱਕਰ ਖਾ ਕੇ ਜ਼ਮੀਨ ਤੇ ਡਿੱਗ ਪਏ। ਜ਼ਾਲਮਾਂ ਨੇ ਉਹਨਾਂ ਨੂੰ ਜਿਉਂਦਿਆਂ ਨੂੰ ਚੁੱਕ ਕੇ ਚਿਖਾ ਦੇ ਬਲਦੇ ਭਾਂਬੜਾਂ ਵਿੱਚ ਸੁੱਟ ਦਿੱਤਾ। ਪਰ ਸ਼ਹੀਦ ਹੁੰਦੇ ਹੋਏ ਵੀ ਬੀਬੀ ਜੀ ਨੂੰ ਇਸ ਗੱਲ ਦੀ ਤਸੱਲੀ ਸੀ ਕਿ ਉਹ ਆਪਣੇ ਮਨੋਰਥ ਨੂੰ ਪੂਰਾ ਕਰਨ ਵਿੱਚ ਕਾਮਯਾਬ ਹੋ ਗਏ। ਬੀਬੀ ਜੀ ਦੇ ਮੂੰਹੋਂ ਨਿਕਲੇ ਅੰਤਿਮ ਬੋਲ ਫਿਜ਼ਾ ਵਿੱਚ ਗੂੰਜ ਗਏ, "ਜਿਸ ਮਰਨੇ ਤੋਂ ਜੱਗ ਡਰੇ, ਮੇਰੇ ਮਨ ਆਨੰਦ, ਮਰਨੇ ਤੇ ਹੀ ਪਾਈਏ ਪੂਰਨ ਪਰਮਾਨੰਦ।" ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।